ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਕਰਾਮਾਤੀ ਟੋਟਕੇ ਦੇ ਉੱਪਰ। ਅੱਜ ਦੀ ਇਸ ਵੀਡੀਓ ਵਿੱਚ ਇੱਕ ਐਸਾ ਚਮਤਕਾਰੀ ਉਪਾਅ ਲੈ ਕੇ ਆਏ ਹਾਂ ਜੋ ਕਿ ਬਹੁਤ ਹੀ ਸ਼ਕਤੀਸ਼ਾਲੀ, ਪਾਵਰਫੁਲ ਉਪਾਅ ਹੈ। ਇਹ ਉਪਾਅ ਸਾਡੇ ਸਮੇਂ ਦੇ ਨਾਲ ਸੰਬੰਧਿਤ ਹੈ। ਜਿਵੇਂ ਕਿ ਕਿਹਾ ਜਾਂਦਾ ਹੈ ਕਿ ਸਮੇਂ ਤੋਂ ਪਹਿਲਾਂ ਅਤੇ ਕਿਸਮਤ ਤੋਂ ਜ਼ਿਆਦਾ ਕਦੇ ਕੁਝ ਨਹੀਂ ਮਿਲਦਾ, ਇਹ ਤੁਸੀਂ ਸੁਣਿਆ ਹੀ ਹੋਵੇਗਾ। ਪਰ ਕੁਦਰਤ ਨੇ ਇੱਕ ਐਸੀ ਚੀਜ਼ ਬਣਾਈ ਹੈ ਜਿਸ ਨਾਲ ਸਾਨੂੰ ਸਮੇਂ ਤੋਂ ਪਹਿਲਾਂ ਅਤੇ ਕਿਸਮਤ ਤੋਂ ਜ਼ਿਆਦਾ ਵੀ ਮਿਲ ਸਕਦਾ ਹੈ, ਅਤੇ ਉਹ ਚੀਜ਼ ਹੈ ਸਾਡੇ ਕਰਮ। ਜੇ ਸਾਡੇ ਕਰਮ ਚੰਗੇ ਹੋਣਗੇ, ਜੇ ਅਸੀਂ ਚੰਗੇ ਕੰਮ ਕਰਾਂਗੇ, ਤਾਂ ਸਾਨੂੰ ਸਮੇਂ ਤੋਂ ਪਹਿਲਾਂ ਅਤੇ ਕਿਸਮਤ ਤੋਂ ਜ਼ਿਆਦਾ ਵੀ ਮਿਲ ਸਕਦਾ ਹੈ। ਅੱਜ ਜੋ ਉਪਾਅ ਦੱਸਣ ਜਾ ਰਹੇ ਹਾਂ, ਉਸ ਦਾ ਸੰਬੰਧ ਘੜੀ ਦੇ ਨਾਲ ਹੈ ਕਿ ਅਸੀਂ 24 ਘੰਟਿਆਂ ਦੇ ਵਿੱਚ ਕਿੰਨੀ ਵਾਰੀ ਸਮਾਂ ਦੇਖਦੇ ਹਾਂ। ਇਹ ਉਪਾਅ ਦੱਸਣ ਤੋਂ ਪਹਿਲਾਂ ਤੁਹਾਨੂੰ ਇੱਕ ਪ੍ਰੈਕਟੀਕਲ ਗੱਲ ਦੱਸਦੀ ਹਾਂ ਕਿ ਜਿਵੇਂ ਤੁਸੀਂ ਸਵੇਰੇ ਜਲਦੀ ਉੱਠਣਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਸਿਰਹਾਣੇ ਨੂੰ ਕਹਿ ਕੇ ਸੌਂ ਜਾਓ ਕਿ ਮੈਨੂੰ ਸਵੇਰੇ 4 ਵਜੇ ਉਠਾ ਦੇਵੀਂ। ਉਹ ਜਿਹੜਾ ਸਮਾਂ ਹੈ, ਉਹ ਸਾਡੇ ਦਿਮਾਗ ਦੇ ਵਿੱਚ ਫਿੱਟ ਹੋ ਗਿਆ ਹੈ, ਸਾਡੇ ਨਾਲ ਜੁੜ ਗਿਆ ਹੈ। ਤਾਂ ਤੁਸੀਂ ਨੋਟਿਸ ਕਰਨਾ, ਜਦੋਂ ਸਵੇਰੇ 4 ਵੱਜ ਜਾਣਗੇ ਤਾਂ ਆਪਣੇ ਆਪ ਹੀ ਤੁਹਾਡੀ ਨੀਂਦ ਖੁੱਲ੍ਹ ਜਾਵੇਗੀ। ਤੁਸੀਂ ਹੈਰਾਨ ਹੋ ਜਾਓਗੇ, ਇੰਜ ਤੁਸੀਂ ਕਰਕੇ ਦੇਖਣਾ। ਤੇ ਹੁਣ ਦੱਸਦੇ ਹਾਂ ਅੱਜ ਦਾ ਉਪਾਅ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਸਮਾਂ ਬੜਾ ਹੀ ਖਰਾਬ ਚੱਲ ਰਿਹਾ ਹੈ, ਬਦਕਿਸਮਤੀ ਤੁਹਾਡਾ ਸਾਥ ਨਹੀਂ ਛੱਡ ਰਹੀ, ਤੁਸੀਂ ਕਿੰਨਾ ਵੀ ਕੋਈ ਚੰਗਾ ਕੰਮ ਕਰਦੇ ਹੋ, ਉਹ ਕਿਸੇ ਨਾ ਕਿਸੇ ਕਾਰਨ ਵਿੱਚ ਬੁਰਾ ਹੀ ਬਣ ਜਾਂਦਾ ਹੈ, ਜਿਸ ਕਾਰਨ ਤੁਹਾਡਾ ਕੋਈ ਨਾ ਕੋਈ ਨੁਕਸਾਨ ਹੋ ਰਿਹਾ ਹੈ। ਇਸ ਹਾਲਤ ਵਿੱਚ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਬਾਜ਼ਾਰ ਜਾ ਕੇ ਇੱਕ ਘੜੀ ਖਰੀਦਣੀ ਹੈ। ਘੜੀ ਵੱਡੀ ਖਰੀਦੋ ਚਾਹੇ ਛੋਟੀ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਉਹ ਨਵੀਂ ਘੜੀ ਲਿਆ ਕੇ ਜਿੱਥੇ ਪਾਠ ਪੂਜਾ ਵਾਲਾ ਸਥਾਨ ਹੈ, ਉੱਥੇ ਜਾ ਕੇ ਇਹ ਘੜੀ ਰੱਖ ਦਿਓ ਅਤੇ ਉਸ ਤੋਂ ਬਾਅਦ ਹੱਥ ਜੋੜ ਕੇ ਪਰਮਾਤਮਾ ਨੂੰ ਯਾਦ ਕਰੋ। ਜਿਹੜੇ ਵੀ ਧਰਮ ਨੂੰ ਮੰਨਦੇ ਹੋ, ਦੇਵੀ ਦੇਵਤਿਆਂ ਨੂੰ ਯਾਦ ਕਰਦੇ ਹੋ, ਉਹਨਾਂ ਨੂੰ ਆਪਣੀ ਜਿਹੜੀ ਪਰੇਸ਼ਾਨੀ ਹੈ ਉਹ ਦੱਸੋ। ਦੱਸ ਦਿਓਗੇ ਤਾਂ ਉਸ ਤੋਂ ਬਾਅਦ ਇਹ ਘੜੀ ਚੁੱਕ ਕੇ ਤੁਸੀਂ ਦਾਨ ਕਰ ਦੇਣਾ।
ਤੇ ਦਾਨ ਕਿੱਥੇ ਕਰਨਾ ਹੈ? ਜਿੱਥੇ ਵੀ ਤੁਸੀਂ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾਂਦੇ ਹੋ, ਮੰਦਰ ਜਾਂਦੇ ਹੋ, ਚਾਹੇ ਗੁਰਦੁਆਰੇ ਜਾਂਦੇ ਹੋ, ਉੱਥੇ ਦਾਨ ਕਰ ਦੇਣਾ ਇਸ ਘੜੀ ਨੂੰ। ਤੁਸੀਂ ਦੇਖੋਗੇ ਕਿ ਜਿਹੜਾ ਤੁਹਾਡਾ ਬੁਰਾ ਸਮਾਂ ਚੱਲ ਰਿਹਾ ਹੈ, ਉਹ ਚੰਗੇ ਸਮੇਂ ਦੇ ਵਿੱਚ ਬਦਲ ਜਾਵੇਗਾ। ਅਤੇ ਹੁਣ ਦੱਸਦੇ ਹਾਂ ਕਿ ਅੱਜ ਦਾ ਮੇਨ ਕਿਹੜਾ ਉਪਾਅ ਹੈ। ਸਾਡੇ ਘਰ ਵਿੱਚ ਘੜੀ ਹੁੰਦੀ ਹੈ, ਅਸੀਂ ਦਿਨ ਵਿੱਚ ਪਤਾ ਨਹੀਂ ਕਿੰਨੀ ਵਾਰ ਟਾਈਮ ਦੇਖ ਲੈਂਦੇ ਹਾਂ। ਕਦੇ ਮੋਬਾਈਲ ਵਿੱਚ ਟਾਈਮ ਦੇਖ ਲੈਂਦੇ ਹਾਂ, ਕੰਧ ਉੱਪਰ ਲੱਗੀ ਹੋਈ ਘੜੀ ਵਿੱਚ ਟਾਈਮ ਦੇਖ ਲੈਂਦੇ ਹਾਂ, ਜਾਂ ਫਿਰ ਹੱਥ ਉੱਤੇ ਬੰਨੀ ਹੋਈ ਘੜੀ ਤੋਂ ਟਾਈਮ ਦੇਖ ਲੈਂਦੇ ਹਾਂ। ਹੁਣ ਜਿਹੜਾ ਉਪਾਅ ਹੈ, ਇਸ ਵਿੱਚ ਤੁਹਾਡਾ ਕੋਈ ਵੀ ਪੈਸਾ ਖਰਚ ਨਹੀਂ ਹੋਵੇਗਾ। ਇਹ ਬੜਾ ਹੀ ਸਰਲ ਅਤੇ ਸ਼ਕਤੀਸ਼ਾਲੀ ਉਪਾਅ ਹੈ। ਕਰਨਾ ਕੀ ਹੈ ਕਿ ਜਦੋਂ ਜਿਹੜੀ ਮਰਜ਼ੀ ਘੜੀ ਦੇ ਵਿੱਚ, ਮੋਬਾਈਲ ਦੇ ਵਿੱਚ, ਕੰਧ ਉੱਪਰ ਲੱਗੀ ਹੋਈ ਘੜੀ ਵਿੱਚ, ਹੈਂਡ ਵਾਚ ਉੱਪਰ ਜਦੋਂ ਵੀ ਟਾਈਮ ਦੇਖਣਾ ਹੈ, ਤਾਂ ਤੁਸੀਂ ਉੱਥੇ ਕੀ ਕਹਿਣਾ ਹੈ ਕਿ ਆਈ ਲਵ ਮਨੀ। ਇਹ ਚਾਰ ਲਾਈਨਾਂ ਬੋਲਣੀਆਂ ਨੇ ਕਿ ਮੈਂ ਪੈਸੇ ਨੂੰ ਬਹੁਤ ਪਿਆਰ ਕਰਦਾ ਹਾਂ, ਮੇਰੇ ਕੋਲ ਬੜਾ ਜ਼ਿਆਦਾ ਪੈਸਾ ਹੈ, ਮੇਰੇ ਕੋਲ ਹੁਣ ਪੈਸਾ ਹੀ ਪੈਸਾ ਹੈ, ਮੇਰੇ ਕੋਲ ਚਾਰੇ ਪਾਸਿਆਂ ਤੋਂ ਪੈਸਾ ਹੀ ਆ ਰਿਹਾ ਹੈ। ਜਿਸ ਵੇਲੇ ਵੀ ਤੁਸੀਂ ਟਾਈਮ ਦੇਖਣਾ ਹੈ, ਭਾਵੇਂ ਤੁਸੀਂ ਦਿਨ ਵਿੱਚ 10 ਵਾਰੀ ਵੇਖੋ, 20 ਵਾਰੀ ਵੇਖੋ ਜਾਂ 50 ਵਾਰੀ ਵੇਖੋ, ਇਹ ਉਪਾਅ ਉਦੋਂ ਹੀ ਕੰਮ ਕਰੇਗਾ ਜਦੋਂ ਤੁਹਾਨੂੰ ਇਸ ਚੀਜ਼ ਦੀ ਆਦਤ ਪੈ ਜਾਵੇਗੀ। ਇਹ ਨਹੀਂ ਕਿ ਇੱਕ ਵਾਰੀ ਟਾਈਮ ਦੇਖਿਆ ਤੇ ਕਹਿਣਾ ਭੁੱਲ ਗਏ। ਇਹ ਠੀਕ ਹੈ ਕਿ ਹੌਲੀ-ਹੌਲੀ ਆਦਤ ਪਵੇਗੀ, ਇੱਕਦਮ ਨਹੀਂ ਪਵੇਗੀ। ਜਿਸ ਵੇਲੇ ਵੀ ਤੁਹਾਨੂੰ ਇਹ ਪੂਰੀ ਆਦਤ ਪੈ ਗਈ, ਜਦੋਂ ਵੀ ਘੜੀ ਦੇਖੋਗੇ ਤਾਂ ਪੈਸੇ ਬਾਰੇ ਗੱਲ ਕਰਨੀ ਹੈ। ਉਦਾਹਰਨ ਦੇ ਤੌਰ ਤੇ ਦੱਸਦੀ ਹਾਂ ਕਿ ਜਿਹੜਾ ਸਾਡਾ ਦਿਮਾਗ ਹੈ, ਅਚਨਚੇਤ ਦਿਮਾਗ ਹੈ, ਉਹ ਸਾਡੇ ਸਮੇਂ ਦੇ ਨਾਲ ਆਟੋਮੈਟਿਕ ਜੁੜਿਆ ਹੋਇਆ ਹੈ ਤੇ ਜਿਸ ਵੇਲੇ ਇਹ ਅਸੀਂ ਬਾਰ-ਬਾਰ ਬੋਲਦੇ ਹਾਂ, ਇਹ ਮੈਸੇਜ ਸਮੇਂ ਨੂੰ ਬਾਰ-ਬਾਰ ਦਿੰਦੇ ਹਾਂ, ਇਹ ਮੈਸੇਜ ਯੂਨੀਵਰਸ ਨੂੰ ਪਹੁੰਚਦਾ ਹੈ ਤੇ ਉਹ ਬ੍ਰਹਮੰਡ, ਉਹ ਯੂਨੀਵਰਸ ਬਾਰ-ਬਾਰ ਸੁਣ ਕੇ ਸਾਡੀ ਵਿਸ਼ ਨੂੰ ਪੂਰਾ ਕਰਦਾ ਹੈ। ਇਹ ਜ਼ਰੂਰੀ ਨਹੀਂ ਕਿ ਤੁਸੀਂ ਪੈਸੇ ਬਾਰੇ ਹੀ ਬੋਲਣਾ ਹੈ। ਕਈਆਂ ਕੋਲ ਪੈਸਾ ਬਹੁਤ ਜ਼ਿਆਦਾ ਹੁੰਦਾ ਹੈ, ਪਰ ਕੋਈ ਦੂਸਰੀ ਪਰੇਸ਼ਾਨੀ ਹੁੰਦੀ ਹੈ ਤੇ ਤੁਸੀਂ ਉਹ ਵਾਲੀ ਪਰੇਸ਼ਾਨੀ ਬੋਲ ਸਕਦੇ ਹੋ, ਜਿਵੇਂ ਕਿ ਤੁਹਾਡੀ ਕੋਈ ਜੌਬ ਨਹੀਂ ਲੱਗ ਰਹੀ, ਤੁਸੀਂ ਜੌਬ ਵੀ ਤੁਸੀਂ ਜਦੋਂ ਵੀ ਟਾਈਮ ਦੇਖੋ ਤੇ ਬੋਲੋ ਕਿ ਮੇਰੀ ਬੜੀ ਵਧੀਆ ਜੌਬ ਲੱਗ ਗਈ ਹੈ, ਮੈਂ ਆਪਣੀ ਜੌਬ ਤੋਂ ਬੜਾ ਖੁਸ਼ ਹਾਂ, ਮੈਨੂੰ ਬਹੁਤ ਵਧੀਆ ਸੈਲਰੀ ਮਿਲਦੀ ਹੈ। ਇਸ ਤਰ੍ਹਾਂ ਕਰ ਸਕਦੇ ਹੋ, ਕਿਉਂਕਿ ਅਸੀਂ ਜਿਹੜੀਆਂ ਸਾਡੀਆਂ ਮਨੋਕਾਮਨਾਵਾਂ ਹਨ ਉਹਨਾਂ ਨੂੰ ਅਫਰਮੇਸ਼ਨ ਕਰ ਰਹੇ ਹਾਂ। ਜਿਸ ਵਕਤ ਅਸੀਂ ਇਹ ਬਾਰ-ਬਾਰ ਬੋਲਦੇ ਹਾਂ, ਇਹ ਮੈਸੇਜ ਯੂਨੀਵਰਸ ਤੱਕ ਪਹੁੰਚ ਜਾਂਦਾ ਹੈ। ਤੇ ਇੱਕ ਗੱਲ ਕਹਿਣਾ ਚਾਹਾਂਗੀ, ਕਦੇ ਵੀ ਜ਼ਿੰਦਗੀ ਤੋਂ ਨਿਰਾਸ਼ ਨਾ ਹੋਣਾ, ਕਿਉਂਕਿ ਜਿੱਥੇ ਨਿਰਾਸ਼ਾ ਹੈ ਉੱਥੇ ਆਸ਼ਾ ਵੀ ਹੈ। ਹਮੇਸ਼ਾ ਪੋਜ਼ੀਟਿਵ ਰਹੋ, ਕਿਉਂਕਿ ਜੋ ਵੀ ਮੈਸੇਜ ਅਸੀਂ ਯੂਨੀਵਰਸ ਨੂੰ ਦਿੰਦੇ ਹਾਂ ਉਹੀ ਵਾਪਸ ਮੁੜ ਕੇ ਸਾਡੇ ਕੋਲ ਆਉਂਦਾ ਹੈ। ਜੇ ਅਸੀਂ ਖੁਸ਼ ਰਹਾਂਗੇ ਤਾਂ ਹਮੇਸ਼ਾ ਪੋਜ਼ੀਟਿਵ ਸੋਚਾਂਗੇ, ਚੰਗੀਆਂ ਚੰਗੀਆਂ ਗੱਲਾਂ ਕਰਾਂਗੇ, ਤਾਂ ਦੇਖਣਾ ਰਿਟਰਨ ਹੋ ਕੇ ਉਹ ਸਾਡੇ ਕੋਲ ਚੰਗੀਆਂ ਚੰਗੀਆਂ ਚੀਜ਼ਾਂ ਆਉਣਗੀਆਂ। ਜੇ ਅਸੀਂ ਰੋਂਦੇ ਰਹਾਂਗੇ, ਨੈਗੇਟਿਵ ਰਹਾਂਗੇ, ਤਾਂ ਰਿਟਰਨ ਹੋ ਕੇ ਸਾਡੇ ਕੋਲ ਨੈਗੇਟਿਵ ਚੀਜ਼ਾਂ ਹੀ ਆਉਣਗੀਆਂ। ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਉਪਾਅ ਕਰਦੇ ਹਾਂ, ਉਸ ਨੂੰ ਟਾਈਮ ਲੱਗ ਜਾਂਦਾ ਹੈ। ਉੱਥੇ ਵੀ ਤੁਹਾਨੂੰ ਨਿਰਾਸ਼ ਹੋਣ ਦੀ ਲੋੜ ਨਹੀਂ। ਜੇ ਇਹ ਉਪਾਅ ਕੰਮ ਨਹੀਂ ਕੀਤਾ ਤਾਂ ਬਹੁਤ ਸਾਰੇ ਉਪਾਅ ਹਨ। ਪਰੇਸ਼ਾਨੀਆਂ ਇੱਕੋ ਜਿਹੀਆਂ ਹੁੰਦੀਆਂ ਨੇ ਸਭ ਦੀਆਂ, ਪਰ ਉਪਾਅ ਬਹੁਤ ਸਾਰੇ ਹੁੰਦੇ ਨੇ। ਕਿਉਂ ਉਪਾਅ ਬਹੁਤ ਨੇ? ਕਿਉਂਕਿ ਹਰੇਕ ਬੰਦੇ ਦੀ ਕੁੰਡਲੀ ਅਲੱਗ ਹੈ, ਹਰ ਬੰਦੇ ਦੇ ਕਰਮ ਅਲੱਗ ਹਨ। ਇਸ ਕਰਕੇ ਤੁਹਾਡੇ ਉੱਤੇ ਕਿਹੜਾ ਉਪਾਅ ਕੰਮ ਕਰ ਜਾਵੇ ਇਹ ਕਿਸੇ ਨੂੰ ਨਹੀਂ ਪਤਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਵੋ ਜੀ। ਧੰਨਵਾਦ।